ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਨੇ ਬਣਾ ਕੇ ਤਿਆਰ ਕਰੀ ਹੈ ਪੇਠਾ ਕੱਦੂ ਦੀ ਸਬਜ਼ੀ। ਬਹੁਤ ਹੀ ਟੇਸਟੀ, ਸਿੰਪਲ ਤੇ ਸੌਖੇ ਤਰੀਕੇ ਨਾਲ ਇਹ ਬਣ ਕੇ ਤਿਆਰ ਹੋਈ ਹੈ। ਨਾਲ ਮੈਂ ਬਣਾਈਆਂ ਸੀਗੀਆਂ ਪੂਰੀਆਂ। ਆਪਾਂ ਇਹਨੂੰ ਪੂਰੀ ਨਾਲ, ਪਰਾਂਠਿਆਂ ਨਾਲ, ਸਿੰਪਲ ਰੋਟੀ ਨਾਲ ਜਿਵੇਂ ਵੀ ਖਾ ਸਕਦੇ ਹਾਂ। ਚਲੋ ਬਣਾਉਣਾ ਤਿਆਰ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਲਿਆ ਮੈਂ ਪੇਠਾ ਕੱਦੂ, ਪਿਆਜ਼ ਲਏ ਆ, ਟਮਾਟਰ, ਲਸਣ, ਹਰੀ ਮਿਰਚ। ਇਹਨਾਂ ਨੂੰ ਆਪਾਂ ਸਾਰਿਆਂ ਨੂੰ ਧੋ ਕੇ ਤਿਆਰ ਕਰ ਲਾਂਗੇ, ਕੱਟ ਕੇ ਚੰਗੀ ਤਰ੍ਹਾਂ। ਹਰੀ ਮਿਰਚ, ਲਸਣ ਤੇ ਟਮਾਟਰ ਪਾ ਕੇ ਮੈਂ ਪੇਸਟ ਬਣਾ ਲੂੰਗੀ। ਦੇਖੋ ਜੀ, ਚਲੋ ਇੱਧਰ ਆਪਾਂ ਤੜਕੇ ਦੀ ਤਿਆਰੀ ਕਰਦੇ ਹਾਂ। ਗੈਸ ਬਾਲ ਕੇ ਪੈਨ ਰੱਖ ਲਿਆ, ਤੇਲ ਪਾ ਲਿਆ। ਸਾਰਿਆਂ ਤੋਂ ਪਹਿਲਾਂ ਪਾਵਾਂਗੇ ਆਪਾਂ ਮੇਥੀ, ਫਿਰ ਜੀਰਾ, ਅਜਵਾਇਣ। ਇਹਨੂੰ ਹੁਣ ਆਪਾਂ ਭੁੰਨ ਲਾਂਗੇ ਚੰਗੀ ਤਰ੍ਹਾਂ। ਪਿਆਜ਼ ਪਾ ਲਏ, ਬਰੀਕ ਕੱਟੇ ਹੋਏ ਪਿਆਜ਼ ਇਹ। ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ। ਬਿਲਕੁਲ ਚੰਗੀ ਤਰ੍ਹਾਂ ਆਪਾਂ ਨੇ ਫਰਾਈ ਕਰ ਲੈਣੇ ਆ ਇਹ। ਬਹੁਤ ਹੀ ਚਟਪਟਾ ਤੇ ਟੇਸਟੀ ਕੱਦੂ ਦੀ ਸਬਜ਼ੀ ਇਹ ਬਣਾ ਕੇ ਤਿਆਰ ਕਰੀ ਆਪਾਂ ਨੇ। ਇਸ ਤੋਂ ਬਾਅਦ ਆਪਾਂ ਨੇ ਜਿਹੜਾ ਪੇਸਟ ਬਣਾਇਆ ਸੀਗਾ ਲਸਣ, ਹਰੀ ਮਿਰਚ ਔਰ ਟਮਾਟਰ ਦਾ, ਉਹ ਵੀ ਪਾ ਦਾਂਗੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਜਦੋਂ ਤੱਕ ਇਹਦਾ ਆਇਲ ਹੈ ਜਿਹੜਾ ਬਿਲਕੁਲ ਸੈਪਰੇਟ ਨਹੀਂ ਹੋ ਜਾਂਦਾ। ਬਿਲਕੁਲ ਚੰਗੀ ਤਰ੍ਹਾਂ ਭੁੰਨਣਾ ਕਿਉਂਕਿ ਲਸਣ ਪਾਇਆ ਆਪਾਂ ਨੇ ਬਾਅਦ 'ਚ, ਇਹਦੀ ਕੱਚੀ ਸਮੈਲ ਨਾ ਆਵੇ। ਬਹੁਤ ਚੰਗੀ ਤਰ੍ਹਾਂ ਆਪਾਂ ਨੇ ਇਹਨੂੰ ਫਰਾਈ ਕਰਨਾ ਹੈ। ਦੇਖੋ, ਚੰਗੀ ਤਰ੍ਹਾਂ ਫਰਾਈ ਹੋ ਗਿਆ ਆਪਣਾ ਇਹ। ਇਹ 'ਚ ਆਪਾਂ ਨੇ ਹੁਣ ਲੂਣ ਪਾ ਲਿਆ। ਆਪਣੇ ਟੇਸਟ ਦੇ ਅਕੋਰਡਿੰਗ, ਸਬਜ਼ੀ ਦੇ ਅਕੋਰਡਿੰਗ ਲੂਣ ਮਸਾਲੇ ਪਾਣੇ ਆਪਾਂ ਨੇ। ਹਲਦੀ ਪਾ ਲਈ ਮੈਂ, ਗਰਮ ਮਸਾਲਾ, ਥੋੜਾ ਜਿਹਾ ਅਮਚੂਰ ਪਾਊਡਰ। ਚਟਪਟਾ ਬਣਾਉਣਾ ਹੈ ਨਾ ਆਪਾਂ ਨੇ, ਇਸ ਕਰਕੇ।
ਥੋੜਾ ਜਿਹਾ ਧਨੀਆ ਪਾਊਡਰ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਲਾਲ ਮਿਰਚ ਨਹੀਂ ਮੈਂ ਪਾਈ ਕਿਉਂਕਿ ਆਪਾਂ ਨੇ ਹਰੀ ਮਿਰਚ ਪਾ ਲਈ ਸੀ ਵਿੱਚ। ਉਹਨੂੰ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ। ਮਸਾਲਿਆਂ ਨੂੰ ਵੀ ਚੰਗੀ ਤਰ੍ਹਾਂ ਭੁੰਨਣਾ ਜ਼ਰੂਰੀ ਹੈ ਤਾਂ ਕਿ ਕੱਚਾਪਣ ਨਾ ਰਹੇ। ਇਸ ਕਰਕੇ ਆਪਾਂ ਨੇ ਪਾਣੀ ਪਾ ਲਿਆ ਥੋੜਾ ਜਿਹਾ। ਪਾਣੀ ਪਾ ਕੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲਾਂਗੇ। ਥੋੜੀ ਦੇਰ 'ਚ ਇਹ ਪੱਕ ਕੇ ਤਿਆਰ ਹੋ ਜਾਊਗਾ। ਦੇਖੋ, ਨਾਲੇ ਤਾਂ ਹੁਣ ਲਸਣ ਦਾ ਕੱਚਾਪਣ ਨਹੀਂ ਲੱਗੂਗਾ ਤੇ ਨਾਲ ਹੀ ਮਸਾਲੇ ਜਿਹੜੇ ਆਪਣੇ ਚੰਗੀ ਤਰ੍ਹਾਂ ਨਾਲ ਪੱਕ ਜਾਣਗੇ। ਔਰ ਪਿਆਜ਼ ਮਸਾਲਾ ਜੋ ਵੀ ਆਪਣਾ, ਉਹ ਵੀ ਆਪਣਾ ਖੜਵਾ ਨਹੀਂ ਰਹੂਗਾ, ਇਹਦੇ ਨਾਲ ਚੰਗੀ ਤਰ੍ਹਾਂ ਮਿਕਸ ਹੋ ਜਾਊਗਾ। ਸਿਰਫ ਮਸਾਲੇ ਨੂੰ ਪੱਕਣ ਵਿੱਚ ਹੀ ਟਾਈਮ ਲੱਗਦਾ ਹੈ, ਬਾਕੀ ਹੋਰ ਕੋਈ ਟਾਈਮ ਜ਼ਿਆਦਾ ਨਹੀਂ ਲੱਗਣਾ। ਜੇ ਚੰਗੀ ਤਰ੍ਹਾਂ ਨਾਲ ਆਪਾਂ ਮਸਾਲੇ ਨੂੰ ਭੁੰਨ ਲਾਂਗੇ ਤਾਂ ਸਬਜ਼ੀ ਦਾ ਜਿਹੜਾ ਟੇਸਟ ਹੈ ਉਹ ਬਹੁਤ ਹੀ ਵਧੀਆ ਆਊਗਾ, ਕਲਰ ਬਹੁਤ ਵਧੀਆ ਆਉਣਾ ਹੈ। ਤੁਸੀਂ ਮੇਰੀ ਰੈਸਪੀਜ਼ ਨੂੰ ਦੇਖ ਕੇ ਇੰਨਾ ਪਿਆਰ ਦੇ ਰਹੇ ਹੋ, ਉਹਦੇ ਲਈ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਨਿਊ ਚੈਨਲ ਹੈ, ਚੈਨਲ ਨੂੰ ਸਪੋਰਟ ਕਰੋ, ਤੁਹਾਡੇ ਸਪੋਰਟ ਨਾਲ ਹੀ ਮੇਰਾ ਚੈਨਲ ਅੱਗੇ ਗਰੋ ਹੋਊਗਾ। ਆਪਣਾ ਪਿਆਰ ਸਪੋਰਟ ਤੁਸੀਂ ਇਸੇ ਤਰ੍ਹਾਂ ਮੇਰੇ ਚੈਨਲ ਨਾਲ ਬਣਾਏ ਰੱਖਿਓ। ਆਪਾਂ ਨਵੀਂ ਤੋਂ ਨਵੀਂ ਰੈਸਪੀਜ਼ ਟਰਾਈ ਕਰਦੇ ਰਹਾਂਗੇ। ਤੁਸੀਂ ਆਪਣੇ ਸੁਜੈਸ਼ਨ ਵੀ ਕਮੈਂਟਸ ਦਿੰਦੇ ਰਿਹਾ ਕਰੋ, ਤੁਸੀਂ ਕਿਹੜੀ ਰੈਸਪੀ ਦੇਖਣਾ ਚਾਹੁੰਦੇ ਹੋ। ਸਿਰਫ ਸਬਜ਼ੀ ਨਹੀਂ, ਹੋਰ ਵੀ ਕੋਈ ਰੈਸਪੀਜ਼ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਉਹ ਵੀ ਦੱਸਿਓ, ਆਪਾਂ ਜ਼ਰੂਰ ਟਰਾਈ ਕਰਾਂਗੇ। ਕਿਸੇ ਵੀ ਤਰ੍ਹਾਂ ਦੀ ਰੈਸਪੀ ਹੈ, ਤੁਸੀਂ ਮੈਨੂੰ ਸੁਜੈਸ਼ਨ ਦੇ ਸਕਦੇ ਹੋ। ਦੇਖੋ, ਜਿਹੜਾ ਆਪਣਾ ਮਸਾਲਾ ਇਹ ਭੁੰਨ ਕੇ ਤਿਆਰ ਹੋਣ ਲੱਗਿਆ ਹੈ। ਬਸ ਦੇਖੋ, ਆਇਲ ਜਿਹੜਾ ਇਹ ਬਿਲਕੁਲ ਸੈਪਰੇਟ ਹੋ ਗਿਆ, ਸਾਈਡਾਂ 'ਚ ਦਿਖਣਾ ਸ਼ੁਰੂ ਹੋ ਗਿਆ। ਹੁਣ ਦੇਖੋ, ਨੇੜੇ ਤੋਂ ਦਿਖਾ ਰਹੀ ਹਾਂ ਮੈਂ, ਦੇਖੋ ਬਿਲਕੁਲ ਬਣ ਗਿਆ। ਇੰਨਾ ਕੁ ਆਪਾਂ ਨੇ ਇਹਨੂੰ ਭੁੰਨ ਲੈਣਾ ਹੈ। ਇਸ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਜਿਹੜਾ ਪੇਠਾ ਕੱਦੂ ਕੱਟ ਕੇ ਰੱਖਿਆ ਹੋਇਆ ਹੈ ਉਹ ਮਿਕਸ ਕਰ ਦਾਂਗੇ। ਦੇਖੋ, ਬਣ ਗਿਆ, ਬਿਲਕੁਲ ਮਸਾਲਾ ਬਣ ਕੇ ਤਿਆਰ ਆ ਆਪਣਾ। ਆਪਾਂ ਨੇ ਹੁਣ ਕੱਟਿਆ ਹੋਇਆ ਪੇਠਾ ਕੱਦੂ ਇਹਦੇ ਵਿੱਚ ਪਾ ਦੇਣਾ ਹੈ ਤੇ ਇਹਨੂੰ ਮਿਕਸ ਕਰ ਦੇਣਾ ਚੰਗੀ ਤਰ੍ਹਾਂ। ਬਿਲਕੁਲ ਕੱਚਾ ਪੇਠਾ ਕੱਦੂ ਸੀਗਾ ਇਹ। ਦੇਖੋ, ਮਿਕਸ ਕਰ ਲੈਣਾ ਇਹਨੂੰ ਚੰਗੀ ਤਰ੍ਹਾਂ, ਰਲਾ ਲੈਣਾ ਆਪਾਂ।
ਲਓ ਜੀ, ਬਿਲਕੁਲ ਆਪਾਂ ਨੇ ਮਿਕਸ ਕਰ ਲਿਆ ਚੰਗੀ ਤਰ੍ਹਾਂ ਨਾਲ। ਹੁਣ ਇਹਨੂੰ ਆਪਾਂ ਢੱਕ ਕੇ ਥੋੜੀ ਦੇਰ ਲਈ ਪਕਾ ਲਾਂਗੇ। ਗੈਸ ਦੀ ਫਲੇਮ ਆਪਾਂ ਲੋ ਕਰ ਦਾਂਗੇ ਬਿਲਕੁਲ। ਘੱਟ ਫਲੇਮ ਤੇ ਪਕਾਉਣ ਨਾਲ ਇਹ 'ਚ ਆਪਾਂ ਨੂੰ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਪਊਗੀ, ਇਹ ਆਪਣੇ ਆਪ ਪੱਕ ਜਾਏਗਾ। ਦੇਖੋ ਹੁਣ ਇਹਦੇ ਵਿੱਚ ਪਾਣੀ ਆਪਾਂ ਨੇ ਬਿਲਕੁਲ ਨਹੀਂ ਸੀ ਪਾਇਆ, ਇਹਦੇ ਵਿੱਚੋਂ ਹੀ ਜਿਹੜਾ ਪਾਣੀ ਹੈ ਥੋੜਾ ਥੋੜਾ ਰਿਲੀਜ਼ ਹੋ ਗਿਆ। ਇਸੇ ਪਾਣੀ ਦੇ ਨਾਲ ਇਹਨੇ ਪੱਕ ਜਾਣਾ ਹੈ ਬਿਲਕੁਲ। ਥੋੜੀ ਦੇਰ ਆਪਾਂ ਹੋਰ ਇਹਨੂੰ ਪਕਾਵਾਂਗੇ। ਢੱਕ ਦਾਂਗੇ ਫੇਰ ਇਹਨੂੰ ਆਪਾਂ ਦੁਬਾਰਾ ਤੋਂ। ਢੱਕ ਕੇ ਦੁਬਾਰਾ ਆਪਾਂ ਇਹਨੂੰ ਹੋਰ ਪੰਜ ਤੋਂ ਸੱਤ ਮਿੰਟ ਲਈ ਪਕਾ ਲਾਂਗੇ। ਦੇਖੋ ਜੀ, ਪੰਜ ਮਿੰਟ ਬਾਅਦ ਆਪਾਂ ਨੇ ਢੱਕਣ ਖੋਲ੍ਹ ਲਿਆ। ਦੇਖੋ ਗੈਸ ਫਲੇਮ ਆਪਾਂ ਨੇ ਬਿਲਕੁਲ ਘੱਟ ਰੱਖੀ ਹੈ। ਦੇਖੋ ਜੀ, ਆਪਣਾ ਇਹ ਜਿਹੜਾ ਬਣ ਕੇ ਤਿਆਰ ਹੈ। ਇਹਨੂੰ ਆਪਾਂ ਕੜਛੀ ਦੀ ਸਹਾਇਤਾ ਨਾਲ ਦੱਬ ਕੇ ਦੇਖ ਲਾਂਗੇ ਕਿ ਆਪਣਾ ਜਿਹੜਾ ਇਹ ਪੀਸ ਹੈ ਇਹਦੇ ਪੇਠੇ ਕੱਦੂ ਦੇ ਬਿਲਕੁਲ ਇਹ ਪੱਕ ਗਏ, ਕੱਚਾ ਤਾਂ ਨਹੀਂ ਰਿਹਾ ਕੋਈ। ਦੇਖੋ ਆਪਣਾ ਕੱਦੂ ਜਿਹੜਾ ਬਿਲਕੁਲ ਬਣ ਕੇ ਤਿਆਰ ਹੈ। ਹੁਣ ਲਾਸਟ 'ਚ ਮੈਂ ਇਹਦੇ 'ਚ ਪਾਇਆ ਹੈ ਕਸੂਰੀ ਮੇਥੀ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਫਿਰ ਢੱਕ ਦਾਂਗੇ। ਦੇਖੋ ਇਹ ਬਿਲਕੁਲ ਰਲ ਗਿਆ, ਬਿਲਕੁਲ ਮਿਕਸ ਹੋ ਗਈ ਇਹ ਸਬਜ਼ੀ। ਆਪਾਂ ਢੱਕ ਦਾਂਗੇ ਤੇ ਹੁਣ ਇਹਨੂੰ ਆਪਾਂ ਸਰਵ ਕਰਾਂਗੇ। ਲਓ ਜੀ, ਆਪਾਂ ਇੱਕ ਕੌਲੀ ਦੇ ਵਿੱਚ ਸਬਜ਼ੀ ਪਾ ਲਈ। ਸਬਜ਼ੀ ਆਪ ਆਪਣੇ ਅਕੋਰਡਿੰਗ ਜਿੰਨੀ ਵੀ ਚਾਹੀਦੀ ਤੁਹਾਨੂੰ। ਮੈਂ ਨਾਲ ਬਣਾਈਆਂ ਸੀਗੀਆਂ ਪੂਰੀਆਂ ਤੇ ਆਪਾਂ ਹੁਣ ਇਹਦੇ ਨਾਲ ਪੂਰੀਆਂ ਸਰਵ ਕਰਾਂਗੇ। ਕਈ ਵਾਰ ਲੰਗਰ ਭੰਡਾਰੇ 'ਚ ਆਪਾਂ ਨੇ ਖਾਇਆ ਹੋਊਗਾ ਪੇਠੇ ਨਾਲ, ਪੇਠੇ ਕੱਦੂ ਨਾਲ ਪੂਰੀਆਂ। ਘਰ 'ਚ ਵੀ ਇਹ ਸੇਮ ਉਸੇ ਤਰ੍ਹਾਂ ਬਣ ਕੇ ਤਿਆਰ ਹੋ ਜਾਂਦਾ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਧੰਨਵਾਦ ਜੀ ਸਾਰਿਆਂ ਦਾ।